ਜਿਵੇਂ ਕਿ ਆਪਾਂ ਉਸ ਦਿਨ ਗੱਲ ਕੀਤੀ ਸੀਗੀ ਕਿ ਲਿਵਰਪੂਲ ਦੇ ਅੰਦਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਕਿ ਲਿਵਰਪੂਲ ਫੁੱਟਬਾਲ ਕਲੱਬ ਉਹਦੇ ਪ੍ਰੀਮੀਅਰ ਲੀਗ ਜਿੱਤਣ ਦੀ ਖੁਸ਼ੀ ਦੇ ਵਿੱਚ ਇੱਕ ਵਿਕਟਰੀ ਪਰੇਡ ਕੱਢੀ ਜਾ ਰਹੀ ਸੀਗੀ, ਜਦੋਂ ਇੱਕ ਗੱਡੀ ਨੇ ਉਸ ਪਰੇਡ ਦੇ ਵਿੱਚ ਜਿਹੜੇ ਪੈਦਲ ਜਾ ਰਹੇ ਸੀਗੇ ਬਹੁਤ ਸਾਰੇ ਲੋਕਾਂ ਨੂੰ ਦਰੜਤਾ। ਉਹਦੇ ਨਾਲ ਸੰਬੰਧਿਤ ਕੁਝ ਕੁ ਜਾਣਕਾਰੀਆਂ ਹੋਰ ਸਾਹਮਣੇ ਆਈਆਂ ਨੇ ਤੇ ਇਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਇੱਕ ਤਾਂ ਜਿਹੜਾ ਇਹ 53 ਸਾਲਾਂ ਦਾ ਜਿਹੜਾ ਮੇਲ ਆ, ਵਾਈਟ ਬ੍ਰਿਟਿਸ਼ ਮੈਨ ਆ, ਗੋਰਾ ਆ, ਬ੍ਰਿਟਿਸ਼ ਆ, 53 ਸਾਲਾਂ ਦਾ ਆ, ਇਹਨੂੰ ਗ੍ਰਿਫਤਾਰ ਕੀਤਾ ਹੋਇਆ। BBC news ਦੀ ਰਿਪੋਰਟ ਦੇ ਮੁਤਾਬਕ ਇਹਨੂੰ ਜਿਹੜੇ ਪੁਲਿਸ ਆਫੀਸਰਸ ਨੇ ਉਹਨਾਂ ਨੂੰ ਐਕਸਟਰਾ ਟਾਈਮ ਦਿੱਤਾ ਗਿਆ ਇਹਦੇ ਤੋਂ ਹੋਰ ਸਵਾਲ ਜਵਾਬ ਕਰਨ ਦੇ ਲਈ, ਇਹਦੀ ਹੋਰ ਜਾਂਚ ਕਰਨ ਦੇ ਲਈ। ਹੁਣ ਤੱਕ ਦੀਆਂ ਜਾਣਕਾਰੀਆਂ ਦੇ ਮੁਤਾਬਕ ਇਹ ਜਿਹੜਾ ਬੰਦਾ ਉੱਥੇ ਪਹੁੰਚਿਆ ਕਿੱਦਾਂ, ਕਿਉਂਕਿ ਜੇਕਰ ਤੁਸੀਂ ਵੈਸਟਰਨ ਕੰਟਰੀਜ਼ ਦੇ ਵਿੱਚ ਆਪਣੇ ਇੱਥੇ ਨਗਰ ਕੀਰਤਨ ਵੀ ਹੁੰਦੇ ਆ, ਜੇਕਰ ਆਪਾਂ ਯੂਕੇ ਦੀ ਗੱਲ ਕਰੀਏ, ਤੁਸੀਂ ਸਾਰੇ ਜਿੰਨੇ ਵੀ ਯੂਕੇ ਨਿਵਾਸੀ ਹੋ, ਤੁਸੀਂ ਇਹ ਚੀਜ਼ਾਂ ਆਪਾਂ ਵੇਖੀਆਂ ਕਿ ਕਾਰਡਨ ਆਫ ਕਰ ਦਿੱਤਾ ਜਾਂਦਾ, ਉਹਨਾਂ ਇਲਾਕਿਆਂ ਦੇ ਵਿੱਚ ਗੱਡੀ ਨਹੀਂ ਜਾ ਸਕਦੀ ਹੁੰਦੀ। ਇਹਦੀ ਗੱਡੀ ਉੱਥੇ ਤੱਕ ਪਹੁੰਚੀ ਕਿੱਦਾਂ, ਬਲੀਵ ਕੀਤਾ ਜਾ ਰਿਹਾ। ਆਬਵੀਅਸਲੀ ਜਦੋਂ ਪੁਲਿਸ ਜਾ ਕੇ ਇਹਦੇ ਬਾਬਤ ਹੋਰ ਜਾਣਕਾਰੀਆਂ ਦੱਸੇਗੀ, ਹੋਰ ਚੀਜ਼ਾਂ ਸਾਹਮਣੇ ਆਉਣੀਆਂ। ਇਸ ਸਮੇਂ ਤੱਕ ਇਹ ਮੰਨਿਆ ਜਾ ਰਿਹਾ ਕਿ ਕੀ ਹੁੰਦਾ ਕਿ ਕਰਾਊਡ ਦੇ ਵਿੱਚ ਜਿਹੜੀ ਪਰੇਡ ਸੀਗੀ ਉਹਦੇ ਵਿੱਚ ਕਿਸੇ ਨੂੰ ਸਸਪੈਕਟਡ ਹਾਰਟ ਅਟੈਕ ਹੁੰਦਾ ਵੀ ਕਿਸੇ ਨੂੰ ਸ਼ੱਕ ਹੁੰਦੀ ਆ ਬਈ ਇਹ ਕਿਸੇ ਬੰਦੇ ਨੂੰ ਦਿਲ ਦਾ ਦੌਰਾ ਪਿਆ, ਉਹਦੇ ਲਈ ਐਂਬੂਲੈਂਸ ਨੂੰ ਕਾਲ ਕੀਤਾ ਜਾਂਦਾ। ਜਦੋਂ ਐਂਬੂਲੈਂਸ ਆ ਰਹੀ ਸੀਗੀ, ਇਹ ਜਿਹੜਾ ਸ਼ਖਸ ਆ ਜਿਹਦੇ ਵੱਲੋਂ ਲੋਕਾਂ ਨੂੰ ਆਪਣੀ ਗੱਡੀ ਹੇਠਾਂ ਦਰੜਿਆ ਗਿਆ, ਇਹ ਉਸ ਐਂਬੂਲੈਂਸ ਦੇ ਪਿੱਛੇ ਪਿੱਛੇ ਆ ਗਿਆ ਤੇ ਉਹ ਤਾਂ ਕਰਕੇ ਕਿਉਂਕਿ ਐਂਬੂਲੈਂਸ ਦੇ ਲਈ ਰੋਕਾਂ ਹਟਾਈਆਂ ਹੋਈਆਂ ਸੀਗੀਆਂ ਤੇ ਸ਼ਾਇਦ ਇਹ ਵੀ ਉਹਦੇ ਨਾਲ ਹੀ ਅੱਗੇ ਆ ਗਿਆ। ਬਾਅਦ ਵਿੱਚ ਲੋਕਾਂ ਨੇ ਇਹਨੂੰ ਕਨਫਰੰਟ ਕੀਤਾ, ਉਹਦੀਆਂ ਵੀਡੀਓਜ਼ ਵੀ ਹੈਗੀਆਂ ਨੇ ਜਦੋਂ ਲੋਕੀ ਇਹਦੀ ਗੱਡੀ ਦੇ ਆਲੇ ਦੁਆਲੇ ਆਉਂਦੇ ਨੇ। ਉਸ ਤੋਂ ਬਾਅਦ ਇਹ ਗੱਡੀ ਰਿਵਰਸ ਕਰਦਾ ਤੇ ਫਿਰ ਆਪਣੀ ਗੱਡੀ ਦੇ ਹੇਠਾਂ ਕਈਆਂ ਨੂੰ ਇਹ ਦੇ ਦਿੰਦਾ। ਸੋ ਹਜੇ ਤੱਕ ਜਿਹੜਾ ਜੇਕਰ ਆਪਾਂ ਮੈਂ ਤਾਜ਼ਾ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਆਲ ਟੁਗੇਦਰ ਸੋਮਵਾਰ ਨੂੰ ਹੋਈ ਇਸ ਘਟਨਾ ਦੇ ਵਿੱਚ 79 ਜਾਣੇ ਫੱਟੜ ਹੋਏ ਨੇ, ਟੋਟਲ 79 ਜਿਹੜੇ ਆ, ਤੇ 7 ਜਾਣੇ ਹਜੇ ਵੀ ਹਸਪਤਾਲ ਦੇ ਵਿੱਚ ਨੇ ਇਸ ਘਟਨਾ ਦੇ ਚੱਲਦਿਆਂ। ਦੁਆ ਗੋ ਆਂ ਜੀ ਕਿ ਕਿਸੇ ਦੇ ਵੀ ਇਦਾਂ ਦੀ ਸੱਟ ਨਾ ਲੱਗੀ ਹੋਵੇ ਜਿਹਦਾ ਕਿ ਉਹਨੂੰ ਖਾਮਿਆਜਾ ਕਦੀ ਪੂਰਾ ਨਾ ਹੋ ਸਕੇ, ਕਿਉਂਕਿ ਇਸ ਥਾਟ ਤੋਂ ਹੀ ਤੁਹਾਨੂੰ ਡਰ ਲੱਗਦਾ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਕੋਈ ਬੰਦਾ ਗੱਡੀ ਥੱਲੇ ਦਰੜਤਾ, ਉਹ ਵੀ ਕਿਸੇ ਨੇ ਗੱਡੀ ਇੱਦਾਂ ਘੁਮਾ ਘਮੂ ਕੇ ਇੰਨੇ ਜਾਣਿਆਂ ਦੀ ਭੀੜ ਦੇ ਵਿੱਚ। ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਬੁਰੇ ਤਰੀਕੇ ਨਾਲ ਕੋਈ ਫੱਟੜ ਹੋ ਸਕਦਾ। ਬਹੁਤ ਸਾਰੀਆਂ ਸਪੈਕੂਲੇਸ਼ਨਸ ਨੇ, ਇਸ ਕਰਕੇ ਮੈਂ ਬਹੁਤ ਜ਼ਿਆਦਾ ਜਾਣਕਾਰੀਆਂ ਨਹੀਂ ਸਾਂਝੀਆਂ ਕਰਨੀਆਂ ਚਾਹੁੰਦਾ, ਪਰ ਮੀਡੀਆ 'ਚ ਬਹੁਤ ਇਦਾਂ ਦੀਆਂ ਗੱਲਾਂ ਆਈਆਂ ਨੇ ਕਿ ਜਦੋਂ ਇਹਦੀ ਗੱਡੀ ਰੁਕੀ ਆ ਵੀ ਕੋਈ ਥੱਲੇ ਵੀ ਆ ਗਿਆ ਸੀ ਗੱਡੀ 'ਚੋਂ, ਕਿੱਦਾਂ ਲੋਕਾਂ ਨੂੰ ਕੱਢਿਆ ਗਿਆ, ਕਿਹਦੇ ਕਿਹਦੇ ਸੱਟਾਂ ਲੱਗੀਆਂ। ਟੋਟਲ 79 ਜਾਣੇ ਜਿਹੜੇ ਆ ਫੱਟੜ ਹੋਣ ਦੀ ਗੱਲ ਸਾਹਮਣੇ ਆ। BBC news ਦੀ ਰਿਪੋਰਟ ਦੇ ਮੁਤਾਬਕ 7 ਜਾਣੇ ਹਜੇ ਵੀ ਹਸਪੀਟਲ ਦੇ ਵਿੱਚ ਨੇ। ਮਰਸੀਸਾਈਡ ਪੁਲਿਸ ਜਿਹੜੀ ਕਿ ਜਾਂਚ ਕਰ ਰਹੀ ਆ, ਉਹਨੂੰ ਇਸ 53 ਸਾਲਾ ਵਿਅਕਤੀ ਦੇ ਤੋਂ ਹੋਰ ਸਵਾਲ ਕਰਨ ਦਾ ਜਿਹੜਾ ਸਮਾਂ ਦੇ ਦਿੱਤਾ ਗਿਆ ਹੈ। ਪੁਲਿਸ ਜਿੱਥੇ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਆ, ਸੀਸੀਟੀਵੀ ਫੁਟੇਜ ਵਗੈਰਾ ਸਾਰਾ ਕੁਝ ਦੇਖ ਰਹੀ ਆ, ਚਸ਼ਮਦੀਦਾਂ ਨੂੰ ਇੰਟਰਵਿਊ ਕਰ ਰਹੀ ਆ। ਪੁਲਿਸ ਨੇ ਦੱਸਿਆ ਕਿ 53 ਸਾਲਾਂ ਦਾ ਇਹ ਵਾਈਟ ਬ੍ਰਿਟਿਸ਼ ਮੈਨ ਆ ਜੋ ਕਿ ਲਿਵਰਪੂਲ ਦੇ ਵੈਸਟ ਡਰਬੀ ਏਰੀਆ ਤੋਂ ਹੈ।
ਇਹਨੂੰ ਕਸਟਡੀ ਦੇ ਵਿੱਚ ਲਿਆ ਗਿਆ। ਇਸ ਘਟਨਾ ਨੂੰ ਦਹਿਸ਼ਤਗਰਦੀ ਦੇ ਨਾਲ ਰਿਲੇਟਡ, ਟੈਰਰਿਜ਼ਮ ਰਿਲੇਟਡ ਨਹੀਂ ਮੰਨਿਆ ਜਾ ਰਿਹਾ। ਇਹ ਮੰਨਿਆ ਜਾ ਰਿਹਾ ਕਿ ਇਹ ਜਿਹੜਾ ਸਸਪੈਕਟ ਆ, ਇਹ ਇਕੱਲਾ ਹੀ ਇਹ ਸੀਗਾ, ਇਹਦੇ ਨਾਲ ਹੋਰ ਕੋਈ ਨਹੀਂ ਸੀ, ਨਾ ਹੀ ਪੁਲਿਸ ਹੋਰ ਕਿਸੇ ਦੀ ਭਾਲ ਦੇ ਵਿੱਚ।
ਡੀਟੇਨ ਕੀਤਾ ਗਿਆ। Also suspicion of dangerous driving, ਖਤਰਨਾਕ ਤਰੀਕੇ ਨਾਲ ਡਰਾਈਵਿੰਗ ਕਰਨ ਦੇ ਲਈ, driving while unfit through drugs, ਕਿ ਡਰੱਗਸ ਦੇ ਚੱਲਦਿਆਂ ਜਿਹੜਾ ਇਹ ਅਨਫਿਟ ਸੀਗਾ ਡਰਾਈਵਿੰਗ ਕਰਨ ਦੇ ਲਈ, ਉਹਦੇ ਲਈ ਵੀ ਇਹਨੂੰ ਜਿਹੜਾ ਡੀਟੇਨ ਕੀਤਾ ਹੋਇਆ। ਬਾਕੀ ਆਬਵੀਅਸਲੀ ਪੁਲਿਸ ਵਾਲਿਆਂ ਨੇ ਹੁਣ ਇਹਨੂੰ ਜਲਦੀ ਚਾਰਜ ਕਰ ਲੈਣਾ ਤੇ ਹੋਰ ਕੀ ਕੀ ਚਾਰਜਸ ਇਹਦੇ ਉੱਤੇ ਲੱਗਦੇ ਆ, ਉਹ ਸਾਡੇ ਸਾਹਮਣੇ ਜਿਹੜਾ ਉਹ ਆ ਜਾਣਾ। ਤੇ ਇਹਦੇ ਵਿੱਚ ਇਹ ਗੱਲ ਮੈਂ ਆਲਰੇਡੀ ਤੁਹਾਡੇ ਨਾਲ ਸਾਂਝੀ ਕਰ ਚੁੱਕਾ ਕਿ ਸੈਂਕੜੇ ਹੀ ਜਿਹੜੇ ਲੋਕ ਆ ਉਹ ਉੱਥੇ, ਸੈਂਕੜੇ ਹਜ਼ਾਰਾਂ ਹੀ ਲੋਕ ਜਿਹੜੇ ਲਿਵਰਪੂਲ ਦੇ ਵਿੱਚ ਉੱਥੇ ਇਕੱਠੇ ਹੋਏ ਸੀਗੇ। ਕਿਉਂ? ਕਿਉਂਕਿ ਲਿਵਰਪੂਲ ਨੇ ਪ੍ਰੀਮੀਅਰ ਲੀਗ ਜਿਹੜੀ ਆ ਜਿੱਤੀ ਸੀਗੀ, ਉਹਦੀ ਖੁਸ਼ੀ ਦੀ ਪਰੇਡ ਦੇ ਵਿੱਚ। ਤੇ ਇਹਦੇ ਨਾਲ ਨਾਲ ਅੱਛਾ ਇਹ ਵੀ ਗੱਲ ਆ, ਇਹ ਕੋਈ ਇਦਾਂ ਦੀ ਇਸ ਤਰੀਕੇ ਦੀਆਂ ਘਟਨਾਵਾਂ ਨਾ ਬਹੁਤ ਜ਼ਿਆਦਾ ਹੋਈਆਂ ਨੇ ਹਾਲੀਆ ਦਿਨਾਂ ਦੇ ਵਿੱਚ। ਹੁਣ ਦੇਖੋ ਇਹ ਘਟਨਾ ਹੋਈ ਆ, ਹਜੇ ਮਹੀਨਾ ਨਹੀਂ ਹੋਇਆ, 26 ਅਪ੍ਰੈਲ ਨੂੰ ਵੈਨਕੂਵਰ ਕੈਨੇਡਾ ਦੇ ਵਿੱਚ ਉੱਥੇ ਲੈਪੂ ਲੈਪੂ ਡੇ ਫੈਸਟੀਵਲ ਸੀਗਾ, ਉਹਦੀ ਪਬਲਿਕ ਸੈਲੀਬ੍ਰੇਸ਼ਨ ਚੱਲ ਰਹੀ ਸੀਗੀ, ਜਦੋਂ ਇੱਕ ਇਸੇ ਤਰੀਕੇ ਨਾਲ ਇੱਕ ਡਰਾਈਵਰ ਜਿਹਦੇ ਕੋਲ ਆਊਡੀ Q7 SUV ਸੀਗੀ, ਉਹਨੇ ਲੋਕਾਂ ਦੇ ਉੱਤੇ ਉੱਥੇ ਲੋਕਾਂ ਨੂੰ ਦਰੜਤਾ, ਉਹਦੇ ਵਿੱਚ 11 ਲੋਕ ਮਾਰੇ ਗਏ, 32 ਜਾਣੇ ਜਿਹੜੇ ਫੱਟੜ ਹੋਏ। ਇਸੇ ਤਰੀਕੇ ਨਾਲ ਮਿਊਨਿਕ ਜਰਮਨੀ 13 ਫੈਬਰੂਅਰੀ 2025, ਇੱਕ 24 ਸਾਲਾਂ ਦਾ ਜਿਹੜਾ ਅਫਗਾਨ ਅਸਾਈਲਮ ਸੀਕਰ ਜਿਹੜਾ ਕਿ ਮਿੰਨੀ ਕੂਪਰ ਚਲਾ ਰਿਹਾ ਸੀਗਾ, ਉਹਨੇ ਇੱਕ ਟ੍ਰੇਡ ਯੂਨੀਅਨ ਪ੍ਰੋਟੈਸਟ ਦੇ ਲੋਕਾਂ ਦੇ ਉੱਤੇ ਗੱਡੀ ਚੜ੍ਹਾਤੀ, 39 ਜਾਣੇ ਫੱਟੜ ਹੋਏ, 2 ਜਾਣੇ ਬਾਅਦ ਵਿੱਚ ਜਿਹੜੇ ਆ ਇਹਨਾਂ ਸੱਟਾਂ ਦੀ ਆਪਣੀ ਤਾਬ ਨਾ ਝੱਲਦੇ ਹੋਏ ਜਿਹੜੇ ਉਹਨਾਂ ਦੀ ਮੌਤ ਹੋ ਗਈ। ਤੇ ਇਹਦਾ ਮੋਟਿਵ ਵੀ ਜਿਹੜਾ ਉਹਨੂੰ ਅੰਡਰ ਇਨਵੈਸਟੀਗੇਸ਼ਨ ਰੱਖਿਆ ਗਿਆ। ਇਸੇ ਤਰੀਕੇ ਨਾਲ ਇੱਕ ਨਿਊ ਔਰਲੈਂਸ USA, ਇਹ ਵੀ ਇਸੇ ਸਾਲ ਦੀ ਘਟਨਾ ਆ, 1 ਜਨਵਰੀ 2025 ਦੀ, ਜਦੋਂ ਨਿਊ ਇਅਰਸ ਡੇ ਦੀ ਜਿਹੜੀ ਆ ਨਵੇਂ ਸਾਲ ਵਾਲੇ ਦਿਨ ਇੱਕ ਟਰੱਕ ਜਿਹੜਾ ਉਹ ਲੋਕਾਂ ਦੀ ਭੀੜ ਦੇ ਉੱਤੇ ਬਰਬੋਰਨ ਸਟਰੀਟ ਉੱਥੇ ਚੜ੍ਹਾ ਦਿੱਤਾ ਗਿਆ। 15 ਫੈਟੈਲਿਟੀਜ਼ ਉਸ ਦਿਨ ਉੱਥੇ ਰਿਪੋਰਟ ਹੋਈਆਂ। ਇਸ ਇਨਸੀਡੈਂਟ ਨੂੰ ਵੀ ਜਿਹੜਾ ਇਨਵੈਸਟੀਗੇਸ਼ਨ ਦੇ ਅੰਡਰ ਆ ਇਹ, ਜਿਹੜੀ ਮੈਂ ਇਸ ਸਮੇਂ ਦੀ ਰਿਪੋਰਟ ਮੈਂ ਵੇਖ ਰਿਹਾ। ਐਂਡ ਇਹਦੇ ਕਈ ਤਰੀਕੇ ਦੇ ਮੋਟਿਵ ਕਈ ਹੋ ਸਕਦੇ ਆ ਜਿਹਦੇ ਬਾਬਤ ਅਥਾਰਟੀਜ਼ ਦੇਖ ਰਹੀਆਂ ਨੇ। ਸੋ ਇਹ ਇਸ ਸਾਲ ਦੀਆਂ ਘਟਨਾਵਾਂ ਨੇ। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਪੈਰਿਸ ਦੇ ਵਿੱਚ, ਫਿਰ ਟੈਲ ਅਵੀਵ ਇਜ਼ਰਾਈਲ ਦੇ ਵਿੱਚ 4 ਜੁਲਾਈ 2023 ਨੂੰ, ਜੈਰੂਸ਼ਲਮ ਇਜ਼ਰਾਈਲ ਦੇ ਵਿੱਚ 10 ਫੈਬਰੂਅਰੀ 2023 ਨੂੰ ਇੱਕ ਇੱਦਾਂ ਦੀ ਘਟਨਾ ਵਾਪਰਦੀ ਆ। ਸੋ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਨੂੰ ਦੇਖਣ ਸੁਣਨ ਨੂੰ ਮਿਲਦੀਆਂ ਨੇ। ਐਂਡ ਇਸੇ ਕਰਕੇ ਵੈਸੇ ਪੁਲਿਸ ਨੇ ਬਾਰ-ਬਾਰ ਕਿਹਾ ਕਿ ਕੋਈ ਵੀ ਸਪੈਕੂਲੇਸ਼ਨ ਨਾ ਕਰੋ, ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀ ਪੋਸਟ ਕਰਨ ਤੋਂ ਪਹਿਲਾਂ ਬਹੁਤ ਵਾਰ ਇਦਾਂ ਦੀ ਜਦੋਂ ਕੋਈ ਵੀ ਘਟਨਾ ਹੁੰਦੀ ਸੋਚਿਆ ਕਰੋ। ਐਂਡ ਸਪੈਸ਼ਲੀ ਗੱਲ ਪੁਲਿਸ ਨੇ ਕਿਉਂ ਦੱਸਿਆ ਕਿ ਇਹ ਵਾਈਟ ਬ੍ਰਿਟਿਸ਼ ਮੈਨ ਆ, ਇੱਕ ਆਦਮੀ ਆ ਜੋ ਕਿ ਗੋਰਾ ਆ ਤੇ ਬ੍ਰਿਟਿਸ਼ ਆ, ਇਹ ਉਸੇ ਸਮੇਂ ਪੁਲਿਸ ਨੇ 2-3 ਘੰਟਿਆਂ ਦੇ ਵਿੱਚ ਕਿਉਂ ਰਿਵੀਲ ਕਰ ਦਿੱਤਾ? ਕਿਉਂਕਿ ਸਾਲ ਹੋ ਗਿਆ ਯੂਕੇ ਦੇ ਵਿੱਚ ਜਿਹੜਾ ਦੰਗਾ ਫਸਾਦ ਹੋਇਆ ਸੀ, ਜਦੋਂ ਇੱਕ ਤੁਹਾਨੂੰ ਪਤਾ ਕਿ ਇੱਕ ਇਹ ਜਿਹੜੀ ਅਫਵਾਹ ਫੈਲਾ ਦਿੱਤੀ ਗਈ ਕਿ ਕਿਸੇ ਅਸਾਈਲਮ ਸੀਕਰ ਨੇ ਤਿੰਨ ਛੋਟੀਆਂ ਬੱਚੀਆਂ ਨੂੰ ਜਾ ਕੇ, ਜਾਂ ਉਹਨੇ ਤਾਂ ਕਿੰਨੀਆਂ ਨੂੰ ਸਟੈਬ ਕੀਤਾ ਸੀ, ਤਿੰਨ ਬੱਚੀਆਂ ਛੋਟੀਆਂ ਮਾਰੀਆਂ ਗਈਆਂ ਸੀਗੀਆਂ। ਉਹ ਤੁਹਾਨੂੰ ਪਤਾ ਕਿ ਉਹ ਐਕਸਲ ਰੁਡਾਕਬਾਨਾ ਇੱਕ ਜਿਹੜਾ ਲੜਕਾ ਸੀਗਾ, ਉਹਦੀ ਉਮਰ 18 ਸਾਲਾਂ ਤੋਂ ਵੀ ਘੱਟ ਸੀਗੀ। ਪਰ ਉਦੋਂ ਐਸੀ ਅਫਵਾਹ ਫੈਲੀ ਕਿ ਅਸਾਈਲਮ ਸੀਕਰ ਨੇ ਇਦਾਂ ਦਾ ਕੀਤਾ ਕੰਮ ਤੇ ਲੋਕਾਂ ਨੇ ਅਸਾਈਲਮ ਹੋਟਲਸ ਦੇ ਉੱਤੇ ਅਟੈਕ ਕਰ ਦਿੱਤਾ। ਫਿਰ ਯੂਕੇ 'ਚ ਥਾਂ ਥਾਂ ਤੇ ਦੰਗਾ ਫਸਾਦ ਹੋਇਆ, ਆਪਾਂ ਸਾਰਿਆਂ ਨੇ ਦੇਖਿਆ। ਚਲੋ ਉਹਨਾਂ ਦੀਆਂ ਸਜ਼ਾਵਾਂ ਵੀ ਉਹਨਾਂ ਨੂੰ ਹੋ ਗਈਆਂ, ਉਹਨਾਂ ਨੂੰ ਫੜ ਵੀ ਲਿਆ ਗਿਆ, ਬਹੁਤ ਸਾਰੇ ਲੋਕਾਂ ਨੂੰ, ਪੁਲਿਸ ਤੇ ਹਮਲੇ ਹੋਏ, ਤੁਹਾਨੂੰ ਪਤਾ। ਸੋ ਇਸ ਕਰਕੇ ਉਸੇ ਸਮੇਂ ਪੁਲਿਸ ਨੇ ਇਹਦੀ ਜਿਹੜੀ ਆ ਪਹਿਚਾਣ ਰਿਵੀਲ ਕੀਤੀ। ਪਰ ਡੈਫੀਨਿਟਲੀ ਹੁਣ ਇਹ ਵੀ ਗੱਲ ਆ ਕਿ ਹਮੇਸ਼ਾ ਪੁਲਿਸ ਤੋਂ ਹੁਣ ਇਹ ਐਕਸਪੈਕਟ ਕੀਤਾ ਜਾਣਾ ਕਿ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਪਹਿਚਾਣ ਰਿਵੀਲ ਕਰੋ। ਪਰ ਇਹ ਤੋਂ ਇਹ ਵੀ ਸਾਨੂੰ ਨਜ਼ਰ ਆਉਂਦਾ ਕਿ ਇੱਕ ਸਮਾਜ ਦੇ ਵਿੱਚ ਇੱਕ ਜਾਂ ਪੁਲਿਸ ਨੂੰ ਵੀ ਇਹਨਾਂ ਚੀਜ਼ਾਂ ਦਾ ਡਰ ਆ ਕਿ ਕਿਸੇ ਨਾ ਕਿਸੇ ਵੀ ਤਰੀਕੇ ਦੀ ਘਟਨਾ ਜਦੋਂ ਕੁਝ ਇਦਾਂ ਦਾ ਹੁੰਦਾ ਵਾਪਰ ਸਕਦੀ ਆ, ਕਿਉਂਕਿ ਸੋਸ਼ਲ ਮੀਡੀਆ ਤੇ ਅਫਵਾਹਾਂ ਬਹੁਤ ਫੈਲਦੀਆਂ। ਆਬਵੀਅਸਲੀ ਆਪਾਂ ਸਾਰੇ ਸੋਸ਼ਲ ਮੀਡੀਆ ਤੇ ਆਪਣਾ ਫਰਜ਼ ਬਣਦਾ ਕਿ ਆਪਾਂ ਘੱਟੋ ਘੱਟ ਅਫਵਾਹਾਂ ਫੈਲਾਉਣ ਵਾਲਿਆਂ ਦੇ ਵਿੱਚ ਨਾ ਹੋਈਏ, ਆਪਾਂ ਝੂਠ ਨੂੰ ਖਤਮ ਕਰਨ ਵਾਲਿਆਂ ਦੇ ਵਿੱਚ ਹੋਈਏ ਕਿ ਜਿਹੜੀ ਸੱਚੀ ਗੱਲ ਹੈ। ਇਸੇ ਕਰਕੇ ਜਿਹੜੀ ਵੀ ਗੱਲ ਹੋਵੇ, ਮੈਂ ਦੋ ਤਿੰਨ ਥਾਂ ਤੋਂ, ਇੱਕ ਦਿਨ ਕਿਸੇ ਨੇ ਕਮੈਂਟ ਕੀਤਾ ਸੀ, ਭਾਜੀ BBC ਵਾਲੇ ਇਦਾਂ ਤੇ ਉਦਾਂ। ਮੈਂ ਕਦੇ ਵੀ ਇੱਕ ਉਹ ਮੈਂ ਕਈ ਵਾਰੀ ਪੜ੍ਹ ਕੇ ਜਿਹੜੀ ਰਿਪੋਰਟ ਜ਼ਰੂਰ ਤੁਹਾਡੇ ਨਾਲ ਕਿਸੇ ਇੱਕ ਪਲੇਟਫਾਰਮ ਤੋਂ ਜੇ ਤੋਂ ਸਾਂਝੀ ਕਰਾਂ, ਉਹਦਾ ਨਾਮ ਲੈ ਦਿੰਦਾ ਹੁੰਦਾ, ਪਰ ਮੇਰੀ ਕੋਸ਼ਿਸ਼ ਹੁੰਦੀ ਤਿੰਨ ਚਾਰ ਜਗ੍ਹਾਵਾਂ ਤੋਂ ਉਹਨੂੰ ਚੈੱਕ ਕੀਤਾ ਜਾਵੇ। ਸੋ ਅਫਵਾਹਾਂ ਤੋਂ ਜ਼ਰੂਰ ਬਚਣਾ ਚਾਹੀਦਾ। ਤੇ ਡੈਫੀਨਿਟਲੀ ਹੁਣ ਇਹ ਵੀ ਇੱਕ ਡਿਬੇਟ ਆ ਹੁਣ ਇੱਥੇ ਜਿਹੜਾ ਯੂਕੇ ਦਾ ਮੀਡੀਆ, ਉਹਦੇ ਵਿੱਚ ਇੱਕ ਡਿਬੇਟ ਚੱਲ ਰਹੀ ਹੈ ਕਿ ਬੜੀ ਜਲਦੀ ਜਿਹੜਾ ਜਿਹਦਾ ਗੋਰਾ ਸੀਗਾ, ਬ੍ਰਿਟਿਸ਼ ਸੀਗਾ, ਉਹਦਾ ਤਾਂ ਬੜੀ ਜਲਦੀ ਦੱਸ ਦਿੱਤਾ, ਕੱਲ੍ਹ ਨੂੰ ਜੇਕਰ ਕਿਸੇ ਹੋਰ ਕਮਿਊਨਿਟੀ ਦਾ ਹੋਊਗਾ ਫੇਰ ਵੀ ਪੁਲਿਸ ਇਦਾਂ ਹੀ ਕਰੂਗੀ। ਤੇ ਇਹਦੇ ਤੇ ਬਹੁਤ ਸਾਰੇ ਸਵਾਲ ਵੀ ਹੋ ਰਹੇ ਨੇ। ਸੋ ਖੈਰ ਇਹਦੇ ਵਿੱਚ ਜੇਕਰ ਕੁਝ ਹੋਰ ਜਾਣਕਾਰੀਆਂ ਆਉਂਦੀਆਂ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਤੇ ਨਾਲ ਜ਼ਰੂਰ ਜੁੜੇ ਰਹੋ। ਮੈਂ ਆਪਣਾ ਫੇਸਬੁੱਕ ਦਾ, ਟਿਕਟੌਕ ਵਾਲੇ ਸੱਜਣਾਂ ਨੂੰ ਬੇਨਤੀ ਹੈ ਕਿ ਫੋਲੋ ਜ਼ਰੂਰ ਕਰ ਲਿਓ। ਮੈਂ ਆਪਣਾ ਫੇਸਬੁੱਕ ਦਾ ਲਿੰਕ ਵੀ ਜਿਹੜਾ ਸਾਂਝਾ ਕਰੂੰਗਾ ਥੱਲੇ ਕਮੈਂਟਸ ਦੇ ਵਿੱਚ, ਉੱਥੇ ਜਾ ਕੇ ਜਿਹੜਾ ਉਹ ਪੇਜ ਨੂੰ ਫੋਲੋ ਕਰ ਲਿਓ। ਲਗਾਤਾਰ ਅਪਡੇਟਸ ਉੱਥੇ ਆਉਂਦੀਆਂ ਰਹਿੰਦੀਆਂ। ਵੀਡੀਓ ਤਾਂ ਚਲੋ ਆਪਾਂ ਦਿਨ ਦੇ ਵਿੱਚ ਇੱਕ ਜਾਂ ਦੋ ਵਾਰ ਪਾਈ ਦੀ ਆ, ਪਰ ਉੱਥੇ ਲਗਾਤਾਰ ਕੋਈ ਵੀ ਅਪਡੇਟ ਹੋਵੇ ਖਬਰਾਂ ਦੀ ਅੰਤਰਰਾਸ਼ਟਰੀ ਤੌਰ ਤੇ, ਉਹ ਤੁਹਾਡੇ ਨਾਲ ਮੈਂ ਉੱਥੇ ਸਾਂਝੀਆਂ ਕਰਦਾ ਰਹਿੰਦਾ ਹੁੰਦਾ। ਸੋ ਜ਼ਰੂਰ ਉਹਨੂੰ ਵੀ ਲਾਈਕ ਕਰ ਲਿਓ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।